ਤਾਇਆ, ਕਦੇ ਮੋਗੇ ਗਿਆ ਤੂੰ?
ਲੈ, ਮੋਗੇ? ਮੋਗਾ ਤਾਂ ਆਪਣਾ ਖੇਤ ਸੀਗਾ।
ਅੱਛਾ।
ਕੇਰਾ ਨਾ ਉੱਥੇ ਨਾ ਮੋਗੇ 'ਚ ਜਿਹੜੀ ਦੋ ਨੰਬਰ ਗਲੀ ਹੈਗੀ, ਉਹ ਬਾਹਲੀ ਮਸ਼ਹੂਰ ਆ।
ਹਾਂ। ਅੱਛਾ।
ਖਾਣ ਪੀਣ ਦਾ ਸਮਾਨ ਉੱਥੇ ਬੜਾ ਘੈਂਟ ਮਿਲਦਾ। ਮੈਂ ਤੇ ਮੇਰਾ ਇੱਕ ਆੜੀ ਆ ਜੱਗਾ ਸ਼ਰਮਾ।
ਅੱਛਾ।
ਉਹ ਆਪਣਾ ਪੱਤਰਕਾਰ ਵੀ ਆ, ਪੱਤਰਕਾਰੀ ਵੀ ਕਰਦਾ ਉਹ।
ਅੱਛਾ।
ਤੇ ਉਹ ਮੇਰੇ ਨਾਲ ਵਗ ਗਿਆ ਤੇ ਅਸੀਂ ਜਦੋਂ ਖਾ ਕੇ ਉੱਥੇ ਸਮਾਨਾ, ਲੱਡੂ, ਜਲੇਬੀਆਂ, ਕਦੇ ਸਮੋਸੇ, ਕਦੇ ਪੂਰੀਆਂ, ਬਿੱਲ ਦਾ ਬਣ ਗਿਆ ਚੌਦਾਂ ਸੌ ਦਾ। ਤੇ ਚੌਦਾਂ ਸੌ ਦਾ ਜਦੋਂ ਬਿੱਲ ਬਣਿਆ, ਤੇ ਉਹਨੇ ਮ- ਮ- ਹਾਕ ਮਾਰ ਲਈ ਵੇਟਰ ਨੂੰ, ਕਹਿੰਦਾ, ਹਾਂ ਬਈ, ਕਿੰਨੇ ਬਣੇ?
ਅੱਛਾ।
ਕਹਿੰਦਾ, ਬਿੱਲ ਲਿਆ ਕੇ ਫੜਾਤਾ, ਕਹਿੰਦਾ ਚੌਦਾਂ ਸੌ ਬਣ ਗਿਆ। ਤੇ ਚੌਦਾਂ ਸੌ ਬਟੂਏ ਚੋਂ ਕੱਢ ਕੇ ਸੌ ਸੌ ਦੇ ਚੌਦਾਂ ਨੋਟ ਉਹਨੂੰ ਫੜਾ ਤੇ। ਤੇ ਕਰੀ ਜਾਵੇ, ਆਪਾਂ ਨੂੰ ਨਾ ਮਿਹਨਤ ਕਰਨੀ ਚਾਹੀਦੀ ਹੈ, ਚੋਰੀ ਚਾਰੀ ਨਹੀਂ ਕਰਨੀ ਚਾਹੀਦੀ।
ਅੱਛਾ। ਹਾਂ।
ਜਿਹੜਾ ਹੈਗਾ ਨਾ ਮਿਹਨਤੀ ਇਨਸਾਨ, ਉਹ ਹਮੇਸ਼ਾ ਕਾਮਯਾਬ ਹੁੰਦਾ। ਸਵੇਰੇ ਤੜਕੇ ਉੱਠਣਾ ਚਾਹੀਦਾ, ਉੱਠ ਕੇ ਨਹਾਉਣਾ ਚਾਹੀਦਾ। ਠੀਕ ਆ, ਸਮਝ ਗਿਆ?
ਹੂੰ ਹੂੰ।
ਉਹ ਹਾਂ ਹਾਂ ਕਰੀ ਜਾਵੇ, ਬਾਹਰ ਆ ਗਿਆ। ਮੈਂ ਕਿਹਾ ਵੀ ਆਹ ਕੀ ਸੀ? ਕਹਿੰਦਾ, ਤੂੰ ਆਪੇ ਹੀ ਕਿਹਾ ਸੀਗਾ ਵੀ ਜਦੋਂ ਬਿੱਲ ਦੇ ਤਾਂ ਬਾਅਦ ਵੇਟਰ ਨੂੰ ਟਿੱਪ ਦੇਣੀ ਹੈ। ਕੀ ਕਹਿੰਦਾ?